Punjab Diary.
ਇੱਕ ਇਹ ਮਿੱਥ ਬਣ ਰਹੀ ਹੈ ਕਿ ਉੱਥੇ ਜਿਹੜੀ ਯੂਰਪੀਅਨ ਕੰਟਰੀ ਆ, ਉਹ ਜਿਹੜੇ ਏਸ਼ੀਅਨ ਕੰਟਰੀਜ਼ ਨਾਲ ਡਿਸਕ੍ਰਿਮੀਨੇਸ਼ਨ ਜਿਹੜੇ ਉਹ ਕਰਦੇ ਹੈਗੇ ਆ। ਬਹੁਤ ਸਾਰੇ ਲੋਕਾਂ ਨੇ ਇਹ ਗੱਲ ਆਪਦੇ ਮੂੰਹ ਵੀ ਕਹੀ ਹੈ। ਵਿਨੇਸ਼ ਫੋਗਾਟ ਨਾਲ ਪਹਿਲੀ ਨਜ਼ਰ ਇਹ ਲੱਗਦਾ ਕਿ ਉਹਦੇ ਨਾਲ ਡਿਸਕ੍ਰਿਮੀਨੇਸ਼ਨ ਹੋਇਆ, ਜਿਸ ਤਰ੍ਹਾਂ ਉਹਦਾ weight ਤੋਲਿਆ ਗਿਆ ਹੈਗਾ, 8 ਘੰਟੇ ਪਹਿਲਾਂ ਤੋਲਿਆ ਗਿਆ ਹੈਗਾ। ਉਹਦੇ weight 'ਚ ਲਗਾਤਾਰ ਵਾਧਾ ਘਾਟਾ ਹੋ ਰਿਹਾ ਸੀ, ਕਿਉਂਕਿ ਬਹੁਤ ਵੱਡੀ ਜਿੱਤ ਜਿੱਤੀ ਸੀ, ਤਾਂ ਹੌਸਲੇ 'ਚ ਕਈ ਵਾਰੀ ਬੰਦੇ ਦਾ weight ਵੱਧਦਾ ਜਾਂ ਕਿਵੇਂ ਜੋ ਵੀ ਇਸ ਤਰ੍ਹਾਂ ਦਾ ਹੈਗਾ। ਭਾਵੇਂ ਸੋਸ਼ਲ ਮੀਡੀਆ, ਭਾਵੇਂ ਮੀਡੀਆ, ਭਾਵੇਂ ਆਮ ਲੋਕ ਆ, ਉਹਨਾਂ ਨੂੰ ਜਿੱਥੇ ਉਲੰਪਿਕ ਐਸੋਸੀਏਸ਼ਨ ਪੱਖਪਾਤੀ ਲੱਗਦੀ ਹੈ, ਉੱਥੇ ਕਿਤੇ ਨਾ ਕਿਤੇ ਜਿਹੜਾ ਭਾਰਤੀ ਜਿਹੜਾ ਹੈਗਾ ਪ੍ਰਬੰਧ ਹੈ ਜਾਂ ਭਾਰਤੀ ਸਰਕਾਰ ਦਾ ਰਵੱਈਆ, ਉਹ ਵੀ ਪੱਖਪਾਤੀ ਨਜ਼ਰ ਆ ਰਿਹਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਵਿਨੇਸ਼ ਫੋਗਾਟ ਦੀ ਪਹਿਲਵਾਨੀ ਵਾਲੇ ਕੇਸ ਤੋਂ ਬਾਅਦ ਪੈਰਿਸ ਉਲੰਪਿਕ ਵਿਵਾਦਤ ਉਲੰਪਿਕ ਬਣ ਗਈ ਹੈ ਤੇ ਪਹਿਲਾਂ ਇੱਕ ਹੋਰ ਪਹਿਲਵਾਨ, ਫਿਰ ਭਾਰਤੀ ਹਾਕੀ ਟੀਮ ਤੇ ਹੁਣ ਵਿਨੇਸ਼ ਫੋਗਾਟ ਨੂੰ ਇਸ ਤਰੀਕੇ ਉਲੰਪਿਕ ਵਿੱਚੋਂ ਬਾਹਰ ਕਰ ਦੇਣਾ ਸਾਫ਼-ਸਾਫ਼ ਲੱਗਦਾ ਕਿ ਭਾਰਤ ਦੇ ਨਾਲ ਸ਼ਰੇਆਮ ਵਿਤਕਰਾ ਹੋ ਰਿਹਾ ਹੈ ਤੇ ਅੱਜ ਕੱਲ੍ਹ ਜਿਹੜੀਆਂ ਪੋਸਟਾਂ ਚੱਲ ਰਹੀਆਂ, ਉਹਨਾਂ ਦੇ ਵਿੱਚ ਵੀ ਸ਼ਰੇਆਮ ਇਹ ਗੱਲ ਸਾਫ਼ ਦਿਖਾਈ ਦੇ ਰਹੀ ਹੈ, ਲੋਕਾਂ ਦੇ ਵਿੱਚ ਗੁੱਸਾ ਦਿਖਾਈ ਦੇ ਰਿਹਾ। ਚਾਹੇ ਕੋਈ ਵੀ ਮੀਡੀਆ ਦੇਖ ਲਓ, ਉੱਥੇ ਹਰ ਪਾਸੇ ਵਿਨੇਸ਼ ਫੋਗਾਟ ਦੀ ਗੱਲ ਚੱਲ ਰਹੀ ਹੈ ਤੇ ਉਸਨੇ ਹੁਣ ਇਸ ਰਵੱਈਏ ਤੋਂ ਦੁਖੀ ਹੋ ਕੇ ਪਹਿਲਵਾਨੀ ਤੋਂ ਹੀ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਇਹ ਸਾਰਾ ਕੀ ਆ ਮਾਮਲਾ, ਕਿਉਂ ਪੈਰਿਸ ਉਲੰਪਿਕ ਵਿਵਾਦਤ ਬਣ ਗਈ ਆ? ਇਹ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ।
ਹਾਲੀ ਸਾਹਿਬ, ਜਿਹੜੀ ਪੈਰਿਸ ਉਲੰਪਿਕ ਹੋ ਰਹੀ ਹੈ, ਜਿਹਦੇ 'ਚ ਉਲੰਪਿਕ ਦੇ ਸਾਰੇ ਦੇਸ਼ ਆ ਜਿਹੜੇ ਉਹ ਹਿੱਸਾ ਲੈ ਰਹੇ ਹੈਗੇ ਆ ਫੁੱਟਬਾਲ ਕਲੱਬਸ ਤੋਂ ਬਿਨਾਂ, ਇਹ ਸ਼ਾਇਦ ਪਹਿਲੀ ਵਾਰੀ ਹੋ ਰਿਹਾ ਹੈ ਕਿ ਇਹ ਮਹਿਸੂਸ ਹੋਣ ਲੱਗ ਪਿਆ ਕਿ ਜਿਹੜੀ ਪੈਰਿਸ ਉਲੰਪਿਕ ਹੈਗੀ ਆ, ਉਹ ਇੱਕ ਤਰ੍ਹਾਂ ਦੀ ਵਿਵਾਦਤ ਉਲੰਪਿਕ ਆ ਤੇ ਇੱਥੇ ਜਿਹੜਾ ਇੰਡੀਅਨ ਪਲੇਅਰਸ ਨਾਲ ਕਿਸੇ ਲੈਵਲ 'ਤੇ ਜਿਹੜੇ ਹੈਗੇ ਆ ਉਹ ਡਿਸਕ੍ਰਿਮੀਨੇਸ਼ਨ ਹੋ ਰਿਹਾ ਹੈਗਾ। ਸਭ ਤੋਂ ਪਹਿਲੀ ਵਾਰੀ ਨਿਸ਼ਾ ਦਹੀਆ ਦਾ ਆਇਆ ਸੀ, 68 ਕਿਲੋ weight 'ਚ ਖੇਡੀ ਸੀ ਨਾਰਥ ਕੋਰੀਆ ਦੇ ਖਿਲਾਫ, ਤਾਂ ਉਹਨੇ 8-0 ਨਾਲ ਜਿਹੜੀ ਆਪਦੀ ਮਤਲਬ ਬਣਾਈ ਹੋਈ ਸੀ ਲੀਡ, ਪਰੰਤੂ ਉਹਦਾ ਜਿਹੜਾ ਮੋਢਾ ਹੈਗਾ ਉਤਾਰਿਆ ਗਿਆ, ਇੱਕ ਪੂਰਾ ਪਲਾਨਿੰਗ ਸਾਜ਼ਿਸ਼ ਦੇ ਤਹਿਤ ਉਹਨੂੰ ਜ਼ਖਮੀ ਕੀਤਾ ਗਿਆ। ਉਸ ਤੋਂ ਬਾਅਦ ਉਹ ਖੇਡ ਨਹੀਂ ਸਕੀ ਤੇ ਉਹ ਹਾਰ ਗਈ। ਉਸ ਤੋਂ ਬਾਅਦ ਜਿਹੜੀ ਇੰਡੀਅਨ ਹਾਕੀ ਟੀਮ ਆ, ਜਿਨ੍ਹਾਂ ਨੇ ਮਤਲਬ 52 ਸਾਲਾਂ ਬਾਅਦ ਜਿਹੜਾ ਆਸਟ੍ਰੇਲੀਆ ਨੂੰ ਹਰਾਇਆ ਸੀ ਔਰ ਜਰਮਨ ਲਈ ਬਹੁਤ ਵੱਡਾ ਉਹ ਚੈਲੰਜ ਹੈਗਾ ਸੀ, ਪਰ ਉਹਨੂੰ ਜਿਹੜਾ ਹੈਗਾ ਰੈੱਡ ਕਾਰਡ ਦੇ ਕੇ ਜਿਹੜਾ ਰੋਹਿਤ ਦਾਸ, ਅਮਿਤ ਰੋਹਿਤ ਦਾਸ ਆ, ਉਹਨੂੰ ਰੈੱਡ ਕਾਰਨਰ ਦਿੱਤਾ ਗਿਆ ਸੀ ਤੇ ਜਰਮਨ ਦੇ ਖਿਲਾਫ ਉਹਦੇ ਖੇਡਣ ਦੇ ਉੱਪਰ ਬੈਨ ਸੀ, ਹਾਂ, ਰੈੱਡ ਕਾਰਡ ਦਿੱਤਾ ਗਿਆ ਸੀ। ਤੇ ਇਹਦੇ 'ਚ ਜਿਹੜੀ ਆ ਇੰਡੀਅਨ ਓਲੰਪਿਕ ਐਸੋਸੀਏਸ਼ਨ ਨੇ ਮਤਲਬ ਇਹਦੇ ਬਾਰੇ ਅਪੀਲ ਵੀ ਪਾਈ ਸੀ, ਪਰ ਅਪੀਲ ਵੀ ਉਹਦੀ ਐਕਸੈਪਟ ਨਹੀਂ ਹੋਈ ਹੈਗੀ। ਉਸੇ ਦਰਮਿਆਨ ਜਿਹੜਾ ਮਤਲਬ ਵਿਨੇਸ਼ ਫੋਗਾਟ ਦਾ ਫੈਸਲਾ ਆਇਆ, ਉਹ ਕਾਫੀ ਨਿਰਾਸ਼ ਕਰਨ ਵਾਲਾ ਹੈਗਾ, ਕਿਉਂਕਿ ਜਦੋਂ ਖੇਡ ਰਹੀ ਸੀ ਤੇ ਉਹਦਾ 50 ਕਿਲੋ 100 ਗ੍ਰਾਮ ਭਾਰ, 49 ਕਿਲੋ 900 ਗ੍ਰਾਮ ਭਾਰ ਸੀ। ਸੁਬਾਹ ਜਦੋਂ ਉਹਦਾ weight ਤੋਲਿਆ ਗਿਆ ਤੇ ਉਹ ਕਹਿੰਦੇ ਕਿ 50 ਕਿਲੋ 100 ਗ੍ਰਾਮ ਹੈਗਾ ਤੇ 100 ਗ੍ਰਾਮ ਜਿਹੜਾ ਹੈਗਾ ਉਹ ਪਾਣੀ ਪੀਣ ਨਾਲ ਜਾਂ ਬ੍ਰੇਕਫਾਸਟ ਕਰਨ ਨਾਲ ਇਸ ਤਰ੍ਹਾਂ ਵੀ ਹੋ ਸਕਦਾ ਹੈਗਾ। ਤੇ ਬਾਵਜੂਦ ਜਿਹੜਾ ਹੈਗਾ ਉਹਨੂੰ ਡਿਸਕੁਆਲੀਫਾਈ ਕਰਤਾ ਹੈਗਾ। ਉਹ ਗੋਲਡ ਮੈਡਲ ਲੈ ਕੇ ਜਿਹੜਾ ਉਹ ਨਹੀਂ ਆ ਰਹੀ ਹੈਗੀ ਔਰ ਉਹ ਇੰਨਾ ਮਤਲਬ ਪਰੇਸ਼ਾਨ ਹੋਈ ਹੈ ਕਿ ਉਹਦੀ ਸਿਹਤ ਖਰਾਬ ਹੋ ਗਈ, ਉਹਨੂੰ ਉੱਥੇ ਹੌਸਪੀਟਲਾਈਜ਼ ਕੀਤਾ ਗਿਆ ਹੈਗਾ। ਤੇ ਜਿਹੜੀ ਉਲੰਪਿਕ ਐਸੋਸੀਏਸ਼ਨ ਨੇ ਉਹਦੇ ਜਿਹੜੇ ਬਿਮਾਰ ਹੋਣ ਤੇ ਖੇਦ ਵੀ ਜ਼ਾਹਰ ਕੀਤਾ। ਉਹਦੇ ਨਾਲ ਹੀ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਉਹਨੂੰ ਮਤਲਬ ਜਿਹੜਾ ਹੈਗਾ ਦਿਲਾਸਾ ਵੀ ਦਿੱਤਾ। ਪਰ ਉਹਦੇ ਨਾਲ ਹੀ ਸੋਸ਼ਲ ਮੀਡੀਆ ਤੇ ਜਿਹੜਾ ਭਾਰਤ ਸਰਕਾਰ ਦਾ ਇਹਨਾਂ ਕੁੜੀਆਂ ਪ੍ਰਤੀ ਜਿਹੜਾ ਨਕਾਰਾਤਮਕ ਰਵੱਈਆ ਸੀ ਤੇ ਜਿਹੜਾ ਇਹਦਾ ਮਤਲਬ ਰੈਸਲਰ ਐਸੋਸੀਏਸ਼ਨ ਦਾ ਜਿਹੜਾ ਪ੍ਰਧਾਨ ਸੀ, ਉਹਦੇ ਜਿਹੜੇ ਜਿਨਸੀ ਦੋਸ਼ ਲੱਗੇ ਸੀ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਉਹ ਜਿਹੜਾ ਹੰਕਾਰ ਸੀ, ਉਹਦੇ ਨੂੰ ਅੱਜ ਮਤਲਬ ਫੇਰ ਇੱਕ ਵਾਰੀ ਭੰਡਿਆ ਜਾ ਰਿਹਾ ਹੈਗਾ। ਭਾਵੇਂ ਸੋਸ਼ਲ ਮੀਡੀਆ, ਭਾਵੇਂ ਮੀਡੀਆ, ਭਾਵੇਂ ਆਮ ਲੋਕ ਆ, ਉਹਨਾਂ ਨੂੰ ਜਿੱਥੇ ਉਲੰਪਿਕ ਐਸੋਸੀਏਸ਼ਨ ਪੱਖਪਾਤੀ ਲੱਗਦੀ ਹੈ, ਉੱਥੇ ਕਿਤੇ ਨਾ ਕਿਤੇ ਜਿਹੜਾ ਭਾਰਤੀ ਜਿਹੜਾ ਹੈਗਾ ਪ੍ਰਬੰਧ ਹੈ ਜਾਂ ਭਾਰਤੀ ਸਰਕਾਰ ਦਾ ਰਵੱਈਆ, ਉਹ ਵੀ ਪੱਖਪਾਤੀ ਨਜ਼ਰ ਆ ਰਿਹਾ ਕਿ ਇਹਨਾਂ ਨੇ ਜਿਹੜੇ ਉਲੰਪਿਕ ਦੇ ਹੀਰਿਆਂ ਨਾਲ ਉਹ ਮਤਲਬ ਸਪੋਰਟ ਨਹੀਂ ਕੀਤੀ ਜਿਸ ਦੀ ਉਹ ਆਸ ਰੱਖਦੇ ਸੀ। ਵਿਨੇਸ਼ ਫੋਗਾਟ ਨਾਲ ਪਹਿਲੀ ਨਜ਼ਰ ਇਹ ਲੱਗਦਾ ਕਿ ਉਹਦੇ ਨਾਲ ਡਿਸਕ੍ਰਿਮੀਨੇਸ਼ਨ ਹੋਇਆ, ਜਿਸ ਤਰ੍ਹਾਂ ਉਹਦਾ weight ਤੋਲਿਆ ਗਿਆ ਹੈਗਾ, 8 ਘੰਟੇ ਪਹਿਲਾਂ ਤੋਲਿਆ ਗਿਆ ਹੈਗਾ। ਉਹਦੇ weight 'ਚ ਲਗਾਤਾਰ ਵਾਧਾ ਘਾਟਾ ਹੋ ਰਿਹਾ ਸੀ ਕਿਉਂਕਿ ਬਹੁਤ ਵੱਡੀ ਜਿੱਤ ਜਿੱਤੀ ਸੀ, ਤਾਂ ਹੌਸਲੇ 'ਚ ਕਈ ਵਾਰੀ ਬੰਦੇ ਦਾ weight ਵੱਧਦਾ ਜਾਂ ਕਿਵੇਂ ਜੋ ਵੀ ਇਸ ਤਰ੍ਹਾਂ ਦਾ ਹੈਗਾ। ਤਾਂ ਇਹ ਲੱਗ ਰਿਹਾ ਹੈਗਾ ਕਿ ਪੈਰਿਸ ਉਲੰਪਿਕ ਆ ਜਿਹੜੀ ਉਹ ਭਾਰਤੀ ਲੋਕਾਂ ਨੂੰ ਇਸ ਵਾਰ ਨਿਰਾਸ਼ ਕਰਨ ਵਾਲਾ, ਔਰ ਕਿਤੇ ਨਾ ਕਿਤੇ ਇੱਕ ਇਹ ਮਿੱਥ ਬਣ ਰਹੀ ਹੈ ਕਿ ਉੱਥੇ ਜਿਹੜੀ ਯੂਰਪੀਅਨ ਕੰਟਰੀ ਆ ਉਹ ਜਿਹੜੇ ਏਸ਼ੀਅਨ ਕੰਟਰੀਜ਼ ਨਾਲ ਡਿਸਕ੍ਰਿਮੀਨੇਸ਼ਨ ਜਿਹੜੇ ਉਹ ਕਰਦੇ ਹੈਗੇ ਆ। ਬਹੁਤ ਸਾਰੇ ਲੋਕਾਂ ਨੇ ਇਹ ਗੱਲ ਆਪਦੇ ਮੂੰਹੋਂ ਵੀ ਕਹੀ ਹੈ। ਇੱਕ ਇਹ ਮਿੱਥ ਬਣ ਰਹੀ ਹੈ ਕਿ ਉੱਥੇ ਜਿਹੜੀ ਯੂਰਪੀਅਨ ਕੰਟਰੀ ਆ ਉਹ ਜਿਹੜੇ ਏਸ਼ੀਅਨ ਕੰਟਰੀਜ਼ ਨਾਲ ਡਿਸਕ੍ਰਿਮੀਨੇਸ਼ਨ ਜਿਹੜੇ ਉਹ ਕਰਦੇ ਹੈਗੇ ਆ। ਬਹੁਤ ਸਾਰੇ ਲੋਕਾਂ ਨੇ ਇਹ ਗੱਲ ਆਪਦੇ ਮੂੰਹੋਂ ਵੀ ਕਹੀ ਹੈ। ਵਿਨੇਸ਼ ਫੋਗਾਟ ਨਾਲ ਪਹਿਲੀ ਨਜ਼ਰ ਇਹ ਲੱਗਦਾ ਕਿ ਉਹਦੇ ਨਾਲ ਡਿਸਕ੍ਰਿਮੀਨੇਸ਼ਨ ਹੋਇਆ, ਜਿਸ ਤਰ੍ਹਾਂ ਉਹਦਾ weight ਤੋਲਿਆ ਗਿਆ ਹੈਗਾ।